ਤਾਂ ਸ਼ਾਮ ਦਾ ਸਮਾਂ ਹੋ ਚੁੱਕਿਆ ਹੈ ਲਗਭਗ ਸ਼ੰਭੂ ਬਾਰਡਰ ਤੇ ਔਰ ਹਰ ਸਮੇਂ ਇੱਕ ਵੀ ਪਲ ਐਸਾ ਨਹੀਂ ਹੈ ਜਦੋਂ ਇਧਰੋਂ ਬੰਬਾਂ ਦੀ ਆਵਾਜ਼ ਨਹੀਂ ਸੁਣਦੀ ਜਦੋਂ ਉਹ ਸੀਨ ਦੇਖਣ ਨੂੰ ਨਹੀਂ ਮਿਲਦਾ ਲਗਾਤਾਰ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਹਨ ਹੁਣ ਵੀ ਡਰੋਨ ਆ ਗਿਆ ਮਨਜੀਤ ਰਾਏ ਸਾਹਿਬ ਹੁਣ ਵੀ ਡਰੋਨ ਆ ਗਿਆ ਕਿਵੇਂ ਦੇਖਦੇ ਹੋ ਲਗਾਤਾਰ ਅਜਿਹੀ ਹਰਕਤ ਕੀਤੀ ਜਾ ਰਹੀ ਹੈ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਦੇਖੋ ਇਹ ਇਹ ਬੜੀ ਮਹਿਕਮਾਗਾ ਸ਼ਰਮਸਾਰ ਗੱਲ ਹੈ ਬਿਲਕੁਲ ਆ ਦੇਖੋ ਇਹ ਅਰਾਜਿਕਤਾ ਫੈਲਾਈ ਜਾ ਰਹੀ ਬੀਜੇਪੀ ਸਰਕਾਰ ਵੱਲੋਂ ਇਹ 500 ਮੀਟਰ ਅੰਦਰ ਆ ਕੇ ਜਿੱਥੇ ਸਾਡੇ ਬੱਚੇ ਤਾਂ ਬਾਰਡਰ ਕਿੱਥੇ ਹੈ ਤੇ ਇਹ ਕਿੱਥੇ ਡਰੋਨ ਆਇਆ ਹੋਇਆ ਇਹ ਇਹ ਕੇਵਲ ਪੈਦਮਾਹੌਲ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੈ ਇਹ ਬਿਲਕੁਲ ਪੈਦ ਦਾ ਮਾਹੌਲ ਬਣਾਇਆ ਜਾ ਰਿਹਾ ਇਹ ਦੋਹਰਾ ਚਿਹਰਾ ਹੈ ਬੀਜੇਪੀ ਸਰਕਾਰ ਦਾ ਇਹ ਬਿਲਕੁਲ ਜਿਹੜਾ ਇਹਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪਏਗਾ ਰਾਏ ਸਾਹਿਬ ਜਦੋਂ ਦੇਖਦੇ ਆ ਡਰੋਨ ਇਦਾਂ ਆਉਂਦਾ ਤਾ ਦਿਲ ਨੂੰ ਡਰ ਜਿਆ ਨਹੀਂ ਲੱਗਦਾ ਵੀ ਯਾਰ ਹੁਣ ਬਹੁਤ ਸਾਰੇ ਕਿਸਾਨ ਵੀਰ ਜ਼ਖਮੀ ਹੋ ਕੇ ਗਏ ਆ ਫੱਟ ਰਹਿ ਕੇ ਦਾ ਨਾਸਾ ਜੋ ਖੂਨ ਵਗ ਰਿਹਾ ਕੋਈ ਕੇ ਦੀ ਲੱਤ ਸਪੈਕਚਰ ਹੋਈ ਡਰਤਾ ਨਹੀਂ ਲੱਗਦਾ ਤੁਸੀਂ ਇਹ ਵੇਖੋ ਕਿ ਸਾਡੇ ਜਿਹੜੇ ਬੱਚੇ ਆ ਉਹ ਕਿੰਨੇ ਬੱਚੇ ਸਾਡੇ ਜਿਹੜੇ ਆ ਉਹ ਅੱਗੇ ਵੱਲ ਵਧੇ ਆ ਕਿੰਨੇ ਬੱਚੇ ਅੱਗੇ ਵੱਲ ਵਧੇ ਆ ਉਹ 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 ਫੜ ਲਿਆ ਡਰੋਨ ਮੇਰੇ ਕੋਲ ਫਸ ਗਿਆ ਬਿਲਕੁਲ ਤਾਰਾ ਉਹ ਜਿਹੜੀ ਪਤੰਗ ਵਾਲੀ ਡੋਰ ਹੈ ਉਹਦੇ ਵਿੱਚ ਫਸ ਜਾਂਦਾ ਹੈ ਤਾਂ ਇਹ ਇਹ ਤਸਵੀਰ ਹੈ ਰਾਜ ਸਾਹਿਬ ਜਦੋਂ ਇਹ ਜੋਸ਼ ਦੇਖਦੇ ਆ ਨਾ ਤਾਂ ਹੋਰ ਵੀ ਦੂਣਾ ਹੁੰਦਾ ਕਿਸਾਰ ਵੀਰ ਤਾੜੀਆਂ ਮਾਰਦੇ ਆ ਕਿੱਦਾਂ ਲੱਗਦਾ ਹੈ ਕਿ ਹੁਣ ਇਹ ਦੇਖੋ ਇਹ ਡਰੋਨ ਜਿਹੜਾ ਬੱਚਿਆਂ ਨੇ ਹੌਲੀ-ਹੌਲੀ ਸਿੱਟ ਲੈਣਾ ਸਿੱਟ ਲੈਣਾ ਹੌਲੀ-ਹੌਲੀ ਇਹ ਹੁਣ ਇਹਨਾਂ ਨੂੰ ਇਹ ਚਾਹੀਦਾ ਹੈ ਕਿ ਇਦਾਂ ਦੀ ਹਰਕਤ ਕਰਨੋਂ हट ਜਾਣ ਬਿਲਕੁਲ ਆੜ ਚੁੱਕਿਆ ਹੈ ਰਾਜ ਸਾਹਿਬ ਡੋਰ ਦੇ ਵਿੱਚ ਜਿਹੜੀ ਪਤੰਗਾਂ ਵਾਲੀ ਡੋਰ ਹੈ ਉਹ ਚੜ ਚੁਕਿਆ ਹੈ ਤਸਵੀਰ ਦਿਖਾ ਦਿਓ ਇਹ ਐਕਸਕਲੂਸਿਵ ਤਸਵੀਰ ਹੈ ਡਰੋਨ ਨੂੰ ਖੇਚ ਲਿਆ ਜੇ ਆ ਡਰੋਨ ਖੇਚ ਲਿਆ ਇਹ ਤਸਵੀਰ ਹੈ ਉਹ ਪਤੰਗ ਵੀ ਦੇਖ ਸਕਦੇ ਤੁਸੀਂ ਪਤੰਗ ਦੇ ਨਾਲ ਡਰੋਨ ਨੂੰ ਖੇਚ ਲਿਆ ਤਾਂ ਡਰੋਨ ਖੇਚ ਚੁਕਿਆ ਹੁਣ ਤਾਂ ਦਾ ਬਿਲਕੁਲ ਇਹ ਤਸਵੀਰ ਐਕਸਕਲੂਸਿਵ ਤਸਵੀਰ ਤੁਹਾਡੇ ਨਾਲ ਸਾਂਝ ਕਰ ਰਿਆ ਰਾਜ ਸਾਹਿਬ ਡਰੋਨ ਲੈ ਆਂਦਾ ਪੰਜਾਬ ਹੁਣ ਹਰਿਆਣੇ ਵਾਲਿਆਂ ਦਾ ਹੁਣ ਇਹਦਾ ਕੀ ਕਰਨਾ ਇਹਨੂੰ ਸਿੱਟ ਕੇ ਪਹਿਲਾਂ ਤੇ ਇਹਦੇ ਜੁੱਤੀ ਫੇਰਨੀ ਹੈ ਇਹ ਖੱਟ ਰਿਹਾ ਸਮਝ ਲਓ ਇਸ ਵੇਲੇ ਤੇ ਇਹਦੇ ਜੁੱਤੀ ਫੇਰਨੀ ਹੁਣ ਰੱਜ ਕੇ ਕਿਉਂਕਿ ਇਹ ਕੱਲ ਦਾ ਸਾਨੂੰ ਖਰਾਬ ਕਰ ਰਿਹਾ ਸੀ ਤੇ ਇਹ ਸਾਡੇ ਨੌਜਵਾਨਾਂ ਦੀ ਇਹ ਜਿੱਤ ਆ ਸਰਕਾਰ ਨੂੰ ਅੱਜ ਚੇਤਾਵਨੀ ਦਿੱਤੀ ਸੀ ਵੀ ਹਟ ਜਾਓ ਇਹ ਹੁਣ ਮੈਂ ਕਹੂੰਗਾ ਬੱਚਿਆਂ ਨੂੰ ਇਹਨੂੰ ਲਿਆਓ ਇਨੂੰ ਲੈ ਕੇ ਜਾਵਾਂਗੇ ਪੰਜਾਬ ਹਾਂ ਤਾਂ ਬਿਲਕੁਲ ਇਹ ਅਸੀਂ ਦੇਖ ਰਹੇ ਹਾਂ ਕਿ ਡਰੋਨ ਨੂੰ ਓਏ ਹੋ ਆ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿਤੇ ਲੈ ਕਿਤੇ ਆਊਟ ਆਫ ਕੰਟਰੋਲ ਹੋ ਚੁੱਕਿਆ ਹੈ ਤੇ ਇਹ ਤਸਵੀਰ ਦੇਖ ਸਕਦੇ ਹੋ ਇਹ ਜੋਸ਼ ਹੈ ਬੋਲੇ ਬੋਲੇ ਸ਼ਾਨਯਾਰ ਰਾਏ ਸਾਹਿਬ ਸ਼ਾਨਯਾਰ ਖੱਟਰ ਸੱਟ ਲਿਆ ਸੱਟ ਲਿਆ ਓਏ ਖੱਟਰ ਸੱਟ ਲਿਆ ਸੱਟ ਲਿਆ ਬਈ ਖੱਟਰ ਸੱਟ ਲਿਆ ਹਨੇਰੇ ਖੱਟਰ ਸੱਟ ਲਿਆ ਸੱਟ ਲਿਆ ਸੱਟ ਲਿਆ ਬਈ ਇਹ ਤਾਂ ਵਿਆਹ ਵਾਲਾ ਮਾਹੌਲ ਬਣਾਤਾ ਤੁਸੀਂ ਹੈ ਪੂਰੇ ਜੋਸ਼ ਦੇ ਵਿੱਚ ਸਾਰੇ ਆਏ ਬਿਲਕੁਲ ਬਿਲਕੁਲ ਆਉਂਦਾ ਨਾ ਵਿਆਹ ਜਿੰਨਾ ਜੋਸ਼ ਹੈ ਬਿਲਕੁਲ ਇਹ ਬੱਚਿਆਂ ਦੇ ਵਿੱਚ ਕਿਉਂਕਿ ਕੱਲ ਦੇ ਇਹਨੇ ਬਹੁਤ ਜ਼ਖਮੀ ਕੀਤੇ ਆ ਇਹ ਸੱਟਣਾ ਚਾਹੀਦਾ ਸੀ ਇਹ ਸਰਕਾਰ ਨੂੰ ਅਕਲਤਾ ਦਾਊਗੀ ਇਹ ਸਰਕਾਰ ਜਾਣ ਕੇ ਪੜਗਾੜ ਪੈਦਾ ਕਰ ਰਹੀ ਹੈ ਸਾਨੂੰ ਬਦਨਾਮ ਕਰਨ ਲਈ ਕਰ ਰਹੀ ਹੈ ਸੋ ਇਹਨਾਂ ਨੂੰ ਅਕਲ ਦੇਣ ਵਾਸਤੇ ਜ਼ਰੂਰੀ ਹੈ ਤਾਂ ਜੇਕਰ ਦੇਖੀ ਤਾਂ ਹੁਣ ਵੀ ਵਰਚੁਅਲ ਮੀਟਿੰਗ ਹੋਣੀ ਹੈ ਸ਼ਾਮ ਦਾ ਸਮਾਂ ਰੱਖਿਆ ਬੱਲੇਵਾਲ ਵੀ ਸਾਹਿਬ ਵੀ ਕਹਿ ਕੇ ਗਏ ਆ ਕਿ 7-8 ਵਜੇ ਦਾ ਸਮਾਂ ਦੇ ਦਿਓ ਇਹ ਤੋਂ ਅੱਗੇ ਨਹੀਂ ਪੈਣ ਦਿੰਦੇ ਜਾਂ ਤਾਰ ਹੋਊਗਾ ਜਾਂ ਪਾਰ ਹੋਊਗਾ ਕੀ ਲੱਗਦਾ ਅੱਜ ਨਵੇੜਾ ਕੀ ਹੋਣਾ ਮੈਂ ਪਹਿਲਾਂ ਇਹ ਦੱਸਣਾ ਚਾਹਾਂਗਾ ਵੀ ਇਹਨੂੰ ਸਿੱਟ ਸਾਡੇ ਬੱਚੇ ਕੱਲ੍ਹ ਦੇ ਵੀ ਸਕਦੇ ਸੀ ਕਿਸੇ ਗੰਦੇ ਨਾਲ ਪਰ ਅੱਜ ਵੀ ਕਹਿੰਦੇ ਨਾਲ ਸਿੱਟਿਆ ਉਹ ਪਿਆਰ ਦੀ ਡੋਰ ਨਾਲ ਸਿੱਟਿਆ ਪਤੰਗਾਂ ਦੀ ਡੋਰ ਇਹ ਪਤੰਗਾਂ ਦੀ ਡੋਰ ਨਾ ਇਹ ਪਿਆਰ ਦੀ ਡੋਰ ਹੈ ਪਤੰਗ ਦੀ ਤੇ ਇਹ ਇਹ ਚਿਹਰਾ ਸਾਡੇ ਲੋਕਾਂ ਦਾ ਤੇ ਉਹ ਸਰਕਾਰ ਦਾ ਚਿਹਰਾ ਸਾਡੇ ਤੇ ਗੋਲੀਆਂ ਚਲਾਉਂਦੇ ਆ ਇਹ ਇਹ ਵੇਖੋ ਇਹ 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 ਵੇਖਣ ਦੀ ਗੱਲ ਹੈ ਕਿ ਸਾਡਿਆਂ ਨੇ ਅੱਜ ਵੀ ਉਹਨੂੰ ਪਿਆਰ ਨਾਲ ਲਾਇਆ ਥੱਲੇ ਅੱਜ ਵੈਲੈਂਟਾਈਨ ਡੇ ਵੀ ਹੈ ਰਾਏ ਸਾਹਿਬ ਅੱਜ ਖੱਟਰ ਨੂੰ ਇਹ ਤੋਹਫਾ ਦੇਵਾਂਗੇ ਫੁੱਲ ਦੇ ਰੂਪੀ ਇਹਨੂੰ ਤੋੜ ਕੇ ਅਜਾ ਤਾਂ ਇਹ ਤੋਹਫਾ ਦੇਣਾ ਵੀ ਆ ਲੋ ਵੈਲੈਂਟਾਈਨ ਡੇ ਦਾ ਤੋਹਫਾ ਲੈਣਾ ਬਿਲਕੁਲ ਕਿਉਂਕਿ ਕੱਲ ਦਾ ਖੱਜਲ ਕਰ ਰਿਹਾ ਸਾਨੂੰ ਇਹ ਬੱਚਿਆਂ ਨੇ ਅੱਜ ਮੈਂ ਕਹੂੰਗਾ ਵਧਾਈ ਦੇ ਪੱਤਰ ਨੇ ਬੱਚੇ ਮੰਗਾ ਨੂੰ ਲੈ ਕੇ ਰਾਏ ਸਾਹਿਬ ਕਿਵੇਂ ਦੇਖਦੇ ਹੋਗੇ ਮੰਨੂ ਕੀ ਕੇਂਦਰ ਮੰਗਾ ਨੂੰ ਲੈ ਕੇ ਹੁਣ ਵੀ ਮੀਟਿੰਗ ਹੈ ਬਸ ਦੇਖੋ ਸਰਕਾਰ ਨੂੰ ਮੰਗਾ ਮੰਨਣੀਆਂ ਪੈਣਗੀਆਂ ਅੱਜ ਨਹੀਂ ਤੇ ਕੱਲ ਮੰਨੂਗਾ ਪਰ ਇਹਨੂੰ ਮੰਨਣਾ ਪਊਗਾ ਕਿਉਂਕਿ ਹੁਣ ਜਿਹੜੀ ਅੱਗੇ ਅੰਦੋਲਨ ਜਿਹੜਾ ਲੈ ਕੇ ਗਏ ਸੀ ਉਹ ਦਿਨੋਂ ਕਿਤੇ ਦਰੜ ਹੋ ਕੇ ਆਏ ਆ ਭਈ ਅੱਗੇ ਜੇ ਕੋ ਕਮੀਆਂ ਰਹਿ ਗਈਆਂ ਸਰਕਾਰ ਦੀ ਪੱਖੋਂ ਲਖਾਉਣ ਤੋਂ ਹੁਣ ਉਹ ਕਮੀਆਂ ਨਹੀਂ ਰਹਿਣਗੀਆਂ ਤਾ ਬਿਲਕੁਲ ਰਾਏ ਸਾਹਿਬ ਹੀ ਕਹਿੰਦੇ ਆ ਲੀਡਰ ਆ ਇੱਕ ਨੰਬਰ ਦਾ ਲੀਡਰ ਆ ਅਸੀਂ بار بار ਹੋਣ ਜਾਂਦੇ ਆ ਮਰਨਾ ਜਾਣਦੇ ਆ ਲੜਨਾ ਨਹੀਂ ਜਾਣਦੇ ਮੈਂ ਫੌਜੀ ਨੂੰ ਕਹਿੰਦਾ ਜੋ ਸਾਡੇ ਲੀਡਰ ਸਾਹਿਬ ਬੋਲ ਰਹੇ ਨੇ ਇਹ 100% ਤੁਹਾਡੇ ਹੱਕ ਵਿੱਚ ਹੀ ਬੋਲ ਰਹੇ ਨੇ ਵੀ ਸ਼ਾਂਤੀ ਰੱਖੋ ਧੱਕਾ ਨਾ ਕਰੋ ਇਹ ਸਾਡੇ ਨਾਲ ਜ਼ੁਲਮ ਹੋ ਰਿਹਾ ਆ ਬਾਕੀ ਤੁਸੀਂ ਜੇ ਲੋ ਵੀ ਕਿੱਥੋਂ ਕੀ ਹੁੰਦਾ ਆ ਸ਼ਰਮ ਕਰੋ ਗੁੱਸਾ ਮੈਂ 80 ਸਾਲ ਦਾ ਬੁਢਾ ਬੋਲਦਾ ਹੋਸ਼ ਰੱਖ ਕੇ ਸਾਨੂੰ ਇਹ ਇਹ ਗੰਡਾਸੀ ਆ ਇਹ ਮੋਢੇ ਡੰਗੀ ਆ ਇਹ ਕੀ ਬਾਤ ਆ ਵੀ ਬਾਬਾ ਗਡਾਸੀ ਲਈ ਫਿਰਦਾ ਬਾਬਾ ਤੂੰ ਨਾ ਇਹ ਤਾਂ ਗੱਲ ਇਹ ਆ ਵੀ ਜਦੋਂ ਕੋਈ ਛੜ ਕੇ ਆਊਗਾ ਜਬੀ ਬਾਣ ਲੱਗੇ ਜਬੀ ਰੋਸ ਜਾਗੇ ਕਿਰਪਾ ਕਰ ਤੇਰੀ ਭਾਈ ਜੀ ਤੇ ਮੇਰੀ ਸਾਡੀ ਜਿੱਤ ਹੋਈਆ ਹੁਣ ਵੀ ਜਿੱਤ ਹੋ ਜਿਹੜੇ ਸਾਡੇ ਲੀਡਰ ਨੇ ਅਸੀਂ ਆਪਣੇ ਲੀਡਰਾਂ ਦੇ ਨਾਲ ਚੱਲਾਂਗੇ ਅਸੀਂ ਅਸੇ ਲੀਡਰਾਂ ਦੇ ਨਾਲ ਚੱਲਾਂਗੇ ਬਹੁਤ ਅੱਛਾ ਲੀਡਰ ਆ ਲੀਡਰ ਸਾਰੀ ਜੱਗੇ ਨੇ ਅਸੀਂ ਕੋਈ ਵਾਦਾ ਨਹੀਂ ਕਰਿਆ ਸਾਡੇ ਲੀਡਰਾਂ ਨੇ ਸਾਡੀ ਸਾਡੀ ਪਬਲਿਕ ਨੇ ਸਾਡੇ ਲੀਡਰ ਸਾਨੂੰ ਘੂਰਦੇ ਨੇ ਵੀ ਵਾਦਾ ਨਹੀਂ ਕਰਨਾ ਸਾਡੇ ਨਾਲ ੱੱਕਾ ਕਰ ਜੀ ਸਰਕਾਰ ਮੋਦੀ ਭਗਵਾਨ ਜੀ ਸਾਰੇ ੱੱਕਾ ਕਰ ਰਹੇ ਨੇ ਰਾਏ ਸਾਹਿਬ ਇਹ ਤਾਂ ਉਹ ਗੱਲ ਹੈ ਵੀ ਅਰਜਨ ਵੈਲੀ ਨੇ ਪੈਰ ਜੋੜ ਕੇ ਗਡਾਸੀ ਮਾਰੀ ਬਾਬਾ ਦਾ ਮੋਢੇ ਤੇ ਗਡਾਸੀ ਡੰਗੀ ਫਿਰਦਾ ਦੇਖੋ ਇਹ ਸਾਡੇ ਮੁੰਡਲੇ ਆ ਧਿਆਨ ਕਿ ਖੇਪ ਕੇ ਜੀ ਜੈਨਾ ਬਜਰਾ ਅੰਮਰ ਜੀ ਸਰਦਾਰ ਲੈਣਾ ਤੁਹਾਨੂੰ ਦਸਵੇਂ ਗੁਰਾਂ ਦਾ ਕਹਿਣਾ ਝੰਡਾ ਰਹੁ ਜੁਲਦਾ ਖਾਲਸਾ ਮੈਦਾਨ ਵਿੱਚ ਰਹੁ ਜੂਝਦਾ ਅਸੀਂ ਤਾਂ ਜਿਵੇਂ ਸਾਡੇ ਲੀਡਰ ਕਹਿਣਗੇ ਓਕੇ ਕਰਾਂਗੇ ਸਾਨੂੰ ਮਰ ਲਈ ਕੋਈ ਪਰਵਾਹ ਨਹੀਂ ਸਾਡੇ ਕੋਲੇ ਖਰੇ ਲੀਡਰ ਸਹਿਬਾਨ ਸਾਡੇ ਲੀਡਰ ਧੱਕੇ ਨਾਲ ਸਾਡੀ ਪਬਲਿਕ ਸਾਡੇ ਪੰਜਾਬ ਦੇ ਲੋਕ ਮਰਨਾ ਜਾਣਦੇ ਨੇ ਲੜਨਾ ਨਹੀਂ ਜਾਣਦੇ ਸਾਨੂੰ ਬਾਹਰ ਬੰਦੇ ਦੀ ਲੋੜ ਨਹੀਂ ਸਭਾ ਲੱਖ ਨਾਲ ਇੱਕੇ ਬਹੁਤ ਦਾ ਠੀਕ ਹੈ ਇੱਕ ਹੀ ਇੱਕ ਹੀ ਬਹੁਤ ਹੈ ਬਿਲਕੁਲ ਬਿਲਕੁਲ ਇਹ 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 ਘਡਾਸੀ ਦੇਖ ਸਕਦੇ ਹੋ ਉਹ ਵੀ ਤਸਵੀਰ ਤੁਹਾਨੂੰ ਦਿਖਾਵਾਂਗੇ ਜਿਸ ਦੇ ਵਿੱਚ ਡਰੋਨ ਫੜਿਆ ਹੋਇਆ ਹੈ